لوکیشن بھیج داں۔
1947 جدوں ونڈ ہوندی اے کچھ، رمپی بائی، جدوں کچھ ایدھر عورتاں رہ جاندیاں، کچھ اودھر رہ جاندیاں، ہے نا؟ اج وی اوہ ہیگے وی اودھر ساڈے پریوار ننکانہ صاحب، کیرت پور صاحب، کرتارپور صاحب، سوری، ملدے آ، تاں اودھرلے وچھڑے پریوار اج وی ملدے آ تے اودھرلیاں کچھ عورتاں ایدھر وی رہ جاندیاں۔ کہندے اودھروں اک ایدھرلے پاسے جدوں مسلمان بچی ایدھر رہ جاندی آ، تاں ایدھر مجبوری وس اوہ کسے لوڑوند بندے نال ویاہ کرا لیندی آ۔ اوہدے اک بچہ اودھر ہوندا، اک بچہ فیر ایدھر نواں، جیہڑا نواں ویاہ کراؤندی آ، اوہدا ہو جاندا۔ تے اودوں فیر جدوں تھوڑی جیہی اگ ایہہ رکدی آ، تاں دونے پاسیوں فیر سرکاراں ایہہ خیال کردیاں کہ پاکستانی اودھر بھیجے جان، ہندوستانی ایدھر لیاندے جان۔ تے کہندے اوس عورت نوں جدوں لین واسطے ایدھروں ٹرک آؤندے آ وی چل توں تاں مسلمانی، اودھر چل۔ اوہ کہندی، میں کاہدی مسلماننی، میں فلانا سنگھ نال ویاہ کرایا، میں فلانی کور بن گئی، ایس گردوارے چ میں آپدیاں لاواں لئیاں، ہن میرے آہ بچہ وی آ۔ اوہ کہندے، نہیں نہیں، توں مسلماننی اے، توں چل اودھر۔ پارس صاحب دا لکھیا ہویا ویسے۔ کہندے وی جدوں پوری پنچایت کھڑی اے، اوہدے کولے اک چھوٹا بچہ آپدا جیہڑا ایدھر ہوندا نویں ویاہ توں، تے اوہ سارے لوکاں سامنے، سارے پنچایت دے سامنے اک سوال سٹدی آ۔ اوہ گل آ، اوہ اج وی جیہڑی میں گل اوہناں جوڑنی چاہندا، اج وی جیہڑے ساڈے فتور اے، فلانا ستھان بناؤنا، فلانا ستھان بناؤنا، جنہاں نے اوہ ہنڈایا، اوہناں نوں پتا اوہ ستھان کیویں بندے تے کی کچھ ہنڈاؤنا پیندا۔ اوہ پنچایت دے موہرے اک سوال کردی اے، اوہ کہندی، بے سنسارا، کویشری بئی اوہ، بے ਸੰਸਾਰਾ ਡੂੰਘੇ ਜ਼ਖ਼ਮ ਹੁਣ ਚੂੰਢੀ ਨਮਕ ਨਹੀਂ ਸਹਿੰਦੇ। دھیان نال سنیو بائی میں۔ اوہ کہندے، اوہ ਆਖਣਗੇ ਸਿੱਖੜੀ ਆ ਗਈ, ਇਹ ਸਨ ਮੁਸਲੀ ਕਹਿੰਦੇ। ਹਿੰਦ ਤੇ ਪਾਕ ਦੀਆਂ ਮੈਨੂੰ ਲੱਗਣ ਦੋਵੇਂ ਦੋਜ਼ਖ ਥਾਵਾਂ। فیر اوہ سوال کردی اے، ਦੱਸੋ ਵੇ ਦੱਸੋ ਹੁਣ ਕਮਲੀ ਮੈਂ ਕਿੱਧਰ ਨੂੰ ਜਾਵਾਂ। ਪਾਕ ਨਿਕਾਹ ਸੀ ਕਾਜ਼ੀ ਪੜ੍ਹਿਆ, ਹੁਣ ਭਾਈ ਜੀ ਨੇ ਲਾਵਾਂ। ਦੱਸੋ ਵੇ ਦੱਸੋ ਹੁਣ ਕਮਲੀ ਮੈਂ ਕਿੱਧਰ ਨੂੰ ਜਾਵਾਂ। ਕਹਿੰਦੀ, ਕਲਮਾ ਅਤੇ ਨਮਾਜ਼ ਨਾ ਭੁੱਲੀ, ਜਪੁਜੀ ਵੀ ਹੁਣ ਚੇਤੇ, ਜਿਸ ਵਿੱਚ ਲਿਖਿਆ ਅੰਧ ਘੋਰ ਤੇ ਮਹਾਮੂਰਖ ਹਨ ਕੇਤੇ। ਦੋ ਧਰਮਾਂ ਦੀ ਗ੍ਰਿਫਤ ਵਿੱਚੋਂ ਹੁਣ ਕਿੰਜ ਮੈਂ ਪੱਲਾ ਛੁਡਾਵਾਂ। ਦੱਸੋ ਵੇ ਲੋਕੋ ਹੁਣ ਕਮਲੀ ਮੈਂ ਕਿੱਧਰ ਨੂੰ ਜਾਵਾਂ। ਆਪਦੇ ਜਵਾਕ ਕੰਨੀ ਕਹਿੰਦੀ, ਇਹ ਪੁੱਤ ਨਾ ਵਿਕਦੇ ਵਿੱਚ ਬਜ਼ਾਰੀਂ, ਨਾ ਹੀਰਿਆਂ ਦੀ ਮੰਡੀ। ਮਾਂ ਦੀ ਮਮਤਾ ਰੱਸੀਆਂ ਧਰ ਕੇ ਕਦੇ ਨਾ ਜਾਂਦੀ ਵੰਡੀ।
ਦੋ ਧਰਮਾਂ ਦੀ ਗ੍ਰਿਫਤ ਵਿੱਚੋਂ ਹੁਣ ਕਿੰਜ ਮੈਂ ਪੱਲਾ ਛੁਡਾਵਾਂ? ਦੱਸੋ ਵੇ ਲੋਕੋ, ਹੁਣ ਕਮਲੀ ਮੈਂ ਕਿੱਧਰ ਨੂੰ ਜਾਵਾਂ? ਫਿਰ ਉਹ ਦੱਸਦੀ ਹੋਇਆ ਕੀ ਹੈ ਨਾ। ਦੋ ਦੇਸ਼ਾਂ ਦੇ ਨੇਤਿਆਂ ਨੂੰ ਚੜ੍ਹ ਗਈ ਦੀਨ ਧਰਮ ਦੀ ਝੰਡੀ। ਦੋ ਕੌਮਾਂ ਵਿੱਚ ਝਗੜਾ ਪਾ ਕੇ ਸਾਂਝੀ ਧਰਤੀ ਵੰਡੀ। ਸਿਆਸਤਦਾਨਾਂ ਦੀ ਕੱਢੀ ਹੋਈ ਮੈਂ ਕੰਧ ਕਿਸ ਤਰ੍ਹਾਂ ਢਾਵਾਂ? ਦੱਸੋ ਵੇ ਲੋਕੋ, ਹੁਣ ਕਮਲੀ ਮੈਂ ਕਿੱਧਰ ਨੂੰ ਜਾਵਾਂ? ਦੱਸੋ ਵੇ ਲੋਕੋ, ਹੁਣ ਕਮਲੀ ਮੈਂ ਕਿੱਧਰ ਨੂੰ ਜਾਵਾਂ?
ਨਾਲੇ ਗਾਲਾਂ ਦਾ ਕੰਪੀਟੀਸ਼ਨ ਚੱਲ ਰਿਹਾ।
ਬਾਕੀ ਬਹੁਤ ਸੀਰੀਅਸ ਗੱਲ ਆ ਨਾ।
ਬਹੁਤ, ਹਾਂ, ਨਾਈਸ।
ਲਓ ਜੀ, ਮਾੜਾ ਜਿਹਾ ਸੁਨੀਲਾ ਜੀ, ਸੁਨੀਲਾ ਜੀ ਬੁਲਾਇਆ।
ਹਾਂ ਜੀ, ਹਾਂ ਜੀ। ਨੀ ਅੰਮੀਏ ਤੂੰ ਭਰੀਂ ਹੁੰਗਾਰਾ। ਆਪੇ ਜਾ ਕੇ ਨਾ ਹੱਥ ਮਾ ਹੁੰਦਾ ਨਹੀਂ। ਨੀ ਅੰਮੀਏ ਤੂੰ ਭਰੀਂ ਹੁੰਗਾਰਾ, ਮੈਂ ਪਾਵਾਂ ਇੱਕ ਬਾਤ ਕੁੜੇ। ਔਸੀਆਂ ਪਾ ਪਾ ਦਿਨ ਲੰਘ ਜਾਂਦਾ, ਤਾਰੇ ਗਿਣਦਿਆਂ ਰਾਤ ਕੁੜੇ। ਸਾਡੀ ਝੋਲੀ ਪਤਝੜ ਸੱਜਣ ਬਹਾਰਾਂ ਲੈ ਗਿਆ, ਅੱਲ੍ਹੜ ਜਵਾਨੀ ਚਾਅ ਕੁਆਰਾ, ਦਿਲ ਦਾ ਦਿਲ ਵਿੱਚ ਰਹਿ ਗਿਆ। ਨੀ ਅੰਮੀਏ ਤੂੰ ਭਰੀਂ ਹੁੰਗਾਰਾ। ਪਛਤਾਵਦੀ ਆਂ ਉਸ ਵੇਲਣੇ ਨੂੰ, ਚੰਨਾਂ ਨਾਲ ਮੈਂ ਤੇਰੇ ਕਿਉਂ ਬੋਲਣਾ ਸੀ। ਕਸਮ ਰੱਬ ਦੀ ਜੇ ਨਾ ਲਾਉਂਦੇ, ਜੇ ਤੂੰ ਮਿੱਟੀ ਦੇ ਵਿੱਚ ਰੋਲਣਾ ਸੀ। ਕਰਮਾਂ ਵਾਲੇ ਗਾਉਣ ਲੋਹੜੀਆਂ, ਸੁਣ ਅੰਮੀਏ ਨੀ ਹੇਕਾਂ। ਓ ਹੋ ਹੋ। ਕਰਮਾਂ ਵਾਲੇ ਗਾਉਣ ਲੋਹੜੀਆਂ, ਸੁਣ ਅੰਮੀਏ ਨੀ ਹੇਕਾਂ। ਤਨ ਤੰਦੂਰ ਹੱਡਾਂ ਦਾ ਬਾਲਣ, ਮੈਂ ਮਰ ਜਾਣੀ ਸੇਕਾਂ। ਤਨ ਤੰਦੂਰ ਹੱਡਾਂ ਦਾ ਬਾਲਣ, ਮੈਂ ਮਰ ਜਾਣੀ ਸੇਕਾਂ। ਸਾਡੇ ਰੋਣੇ ਪਤਝੜ ਸੱਜਣ ਬਹਾਰਾਂ ਲੈ ਗਿਆ, ਅੱਲ੍ਹੜ ਜਵਾਨੀ ਚਾਅ ਕੁਆਰਾ, ਦਿਲ ਦਾ ਦਿਲ ਵਿੱਚ ਰਹਿ ਗਿਆ। ਨੀ ਅੰਮੀਏ ਤੂੰ ਭਰੀਂ ਹੁੰਗਾਰਾ।
ਕਿਆ ਬਾਤ!
ਬਹੁਤ ਬਹੁਤ ਸੋਹਣੀ ਲੱਗੀ। ਅੱਜ ਤਾਂ ਛੱਤਾਂ ਕਵਰਾਂ ਹੀ ਖਾ
ਖੁਸ਼ ਹੋ ਗਏ ਸਾਡੇ ਗੁਰਮੀਤ ਜੀ ਨੂੰ ਮੈਂ
ਹੋਰ ਹੋ ਜੀ, ਇੱਕ ਹੋਰ।
ਲਓ ਸਾਰੇ ਚੱਕ ਲਏ।
ਗੁਰਮੀਤ ਬਾਈ, ਸਕੈਨਰ ਰੱਖਿਆ?
ਇੱਕ ਹੋਰ ਹੋਣਾ ਜੀ।
ਨੰਬਰ ਦੱਸ ਦਿੰਦੇ ਆ ਕਿ ਸੈੱਟ ਕਰ।
ਟੱਪੇ ਸੁਣਾਓ, ਟੱਪੇ।
ਟੱਪੇ ਨਾ, ਟੱਪੇ ਸਾਡੇ ਸ਼ਰਮਾ ਜੀ ਨੂੰ ਕਾਫੀ ਪਸੰਦ ਹੈ।
ਹਾਂ, ਸੁਣਾਓ।
ਹਾਂ, ਹਾਂ, ਕਿਆ ਬਾਤ। ਉਹਦੇ ਉਹ ਜੱਟ ਦਾ, ਉਹਦੇ ਹਿਸਾਬ ਦੀ।
ਕਾਂ ਭੌਰਦਾ ਬਨੇਰੇ ਤੇ ਸੋਹਣੀਏ, ਕਾਂ ਭੌਰਦਾ ਬਨੇਰੇ ਤੇ ਸੋਹਣੀਏ, ਅਸੀਂ ਨੀ ਕੁੜੀਏ, ਸੋਹਣੀਏ, ਅਸੀਂ ਨੀ ਕੁੜੀਏ ਨੀ ਮੁੰਡਾ ਆਸ਼ਿਕ ਤੇਰੇ ਤੇ ਸੋਹਣੀਏ, ਮੁੰਡਾ ਆਸ਼ਿਕ ਤੇਰੇ ਤੇ।
ਕੋਈ ਕੱਤਦੀ ਰੂੰ ਮਾਹੀਆ ਸੋਹਣਿਆ, ਕੋਈ ਕੱਤਦੀ ਰੂੰ ਮਾਹੀਆ।
ਸੋਹਣਿਆ,
ਓ ਇੱਕ ਚੰਗਾ ਤੂੰ
ਲੱਗਦਾ, ਇੱਕ ਚੰਗਾ ਤੂੰ ਲੱਗਦਾ,
ਸਾਨੂੰ
ਦੂਜਾ ਵੀ ਤੂੰ ਮਾਹੀਆ ਸੋਹਣਿਆ,
ਸਾਨੂੰ
ਦੂਜਾ ਵੀ ਤੂੰ
ਮਾਹੀਆ।
ਕੋਠੇ ਤੇ ਗਲਾਸੀ ਏ ਸੋਹਣੀਏ, ਕੋਠੇ ਤੇ ਗਲਾਸੀ ਏ, ਆਏ ਦੀਆਂ ਲੱਖ ਖੁਸ਼ੀਆਂ, ਆਏ ਦੀਆਂ ਲੱਖ ਖੁਸ਼ੀਆਂ ਵੇ ਤੁਰ ਗਏ ਦੀ ਉਦਾਸੀ ਏ ਸੋਹਣਿਆ, ਤੁਰੀ ਗਏ ਦੀ ਉਦਾਸੀ ਏ।
ਓ ਗੱਡੀ ਆ ਗਈ ਏ
ਟੇਸ਼ਨ ਤੇ
ਸੋਹਣਿਆ, ਗੱਡੀ
ਆ ਗਈ ਏ ਟੇਸ਼ਨ ਤੇ।
ਵੇ ਪਰਾਂ ਹੋ ਕੇ ਖੜ੍ਹ
ਬਾਬੂ, ਪਰਾਂ ਹੋ ਕੇ ਖੜ੍ਹ ਬਾਬੂ, ਮਾਹੀਆ ਦੇਖਣ ਦੇ ਸੋਹਣਿਆ, ਸਾਨੂੰ ਮਾਹੀਆ ਦੇਖਣ ਦੇ।
ਸਾਨੂੰ
ਸੋਹਣਾ ਪਿੰਡ ਜਲਾਲ ਤੇਰਾ ਸੋਹਣਿਆ, ਸੋਹਣਾ ਪਿੰਡ ਜਲਾਲ ਤੇਰਾ, ਓ ਸਾਂਭ ਕੇ ਨਿਸ਼ਾਨੀ ਰੱਖ ਲਈ, ਸਾਂਭ ਕੇ ਨਿਸ਼ਾਨੀ ਰੱਖ ਲਈ, ਨੀ ਲੈ ਜਾ ਨਾਲ ਰੁਮਾਲ ਮੇਰਾ ਸੋਹਣੀਏ, ਲੈ ਜਾ ਨਾਲ ਰੁਮਾਲ ਮੇਰਾ।
ਚਿੱਟੀ ਕੁੱਕੜੀ ਨੂੰ ਛੀ ਕਰੀਏ।
ਓਏ ਹੋਏ।
ਹਾਏ, ਚਿੱਟੀ ਕੁੱਕੜੀ ਨੂੰ ਛੀ ਕਰੀਏ, ਰੂਹ ਤੇ ਸਾਡੀ ਤੂੰ ਲੈ ਗਿਆ,
ਰੂਹ ਤੇ ਸਾਡੀ ਤੂੰ ਲੈ ਗਿਆ,
ਸਾਡੀ ਇਹਨਾਂ ਹੱਡੀਆਂ ਦਾ ਕੀ ਸੋਹਣਿਆ, ਇਹਨਾਂ
ਕਰੀਏ ਹੱਡੀਆਂ ਦਾ ਕੀ ਕਰੀਏ।
ਕਾਲੇ ਰੰਗ ਦਾ ਗੁਲਾਬ ਕੋਈ ਨਾ
ਸੋਹਣਿਆ,
ਕਾਲੇ ਰੰਗ ਦਾ ਗੁਲਾਬ ਕੋਈ ਨਾ, ਤੇਰੀਆਂ ਕਿਤਾਬਾਂ ਵਿੱਚ ਵੇ ਹੋ, ਤੇਰੀਆਂ ਕਿਤਾਬਾਂ ਵਿੱਚ ਵੇ, ਸਾਡੀ
ਗੱਲ ਦਾ ਜਵਾਬ ਸੋਹਣਿਆ, ਗੱਲ ਦਾ ਜਵਾਬ
ਕੋਈ ਨਾ ਸਾਡੀ ਕੋਈ ਨਾ।
ਕੋਈ ਪੱਖਾ ਹਵਾ ਦੇਂਦਾ
ਸੋਹਣਿਆ,
ਕੋਈ ਪੱਖਾ ਹਵਾ ਦੇਂਦਾ, ਵੇ ਚੰਗਿਆਂ ਭਾਗਾਂ ਨੂੰ, ਚੰਗਿਆਂ ਭਾਗਾਂ ਨੂੰ ਸੋਹਣੇ ਸੱਜਣ ਖੁਦਾ ਦੇਂਦਾ, ਹਾਏ ਸੋਹਣੇ ਸੱਜਣ ਖੁਦਾ ਦੇਂਦਾ।
ਗੁਰਮੀਤ, ਇੱਕ ਬੋਲਾਂ ਮੈਂ?
ਦੋ ਪੱਥਰ ਮਾਰੋ, ਦੋ ਪੱਥਰ ਮਾਰੋ।
ਮਿੱਟੀ ਚੜ੍ਹ ਗਈ ਏ ਪੈਰਾਂ ਤੇ ਸੋਹਣਿਆ, ਮਿੱਟੀ ਚੜ੍ਹ ਪੈਰਾਂ ਤੇ, ਸੱਜਣ ਮਨਾ ਲਈਦੇ,
ਗਈ ਏ ਸੱਜਣ
ਮਨਾ ਲਈਦੇ, ਹੱਥ ਰੱਖ ਕੇ ਪੈਰਾਂ ਤੇ ਸੋਹਣਿਆ, ਹੱਥ ਰੱਖ ਕੇ ਪੈਰਾਂ ਤੇ।
ਕਿਹੜਾ ਕਹਿੰਦੇ ਸੀ?
ਦੋ ਪੱਤਣ ਉਨਾਰਾਂ ਦੇ ਸੋਹਣਿਆ, ਦੋ ਪੱਤਣ ਉਨਾਰਾਂ ਦੇ, ਵੇ ਸਾਡੀ ਗਲੀ ਲੰਘ ਸੋਹਣਿਆ, ਸਾਡੀ ਗਲੀ ਲੰਘ ਸੋਹਣਿਆ, ਵੇ ਦੁੱਖ ਟੁੱਟਣ ਬਿਮਾਰਾਂ ਦੇ ਸੋਹਣਿਆ, ਵੇ ਦੁੱਖ ਟੁੱਟਣ ਬਿਮਾਰਾਂ ਦੇ।
ਓ ਪਾਣੀ ਵਿੱਚ ਵੀ ਓ ਜੋਕਾਂ ਨੇ ਸੋਹਣਿਆ, ਪਾਣੀ
ਵਿੱਚ ਵੀ ਓ ਜੋਕਾਂ ਨੇ।
ਹੋ ਜਿਨ੍ਹਾਂ ਪਿੱਛੇ
ਤੂੰ ਫਿਰਦਾ, ਜਿਨ੍ਹਾਂ ਪਿੱਛੇ ਤੂੰ ਫਿਰਦਾ ਵੇ ਸਾਡੀ ਜੁੱਤੀ ਦੀਆਂ ਨੋਕਾਂ ਨੇ ਸੋਹਣਿਆ, ਸਾਡੀ ਜੁੱਤੀ ਦੀਆਂ ਨੋਕਾਂ ਨੇ।
ਬਾਹਲੇ।
ਮੈਂ ਤਾਂ ਹੁਣ ਹੋਰ ਸੁਣਨਾ।
ਦੋ ਕਾਰਾਂ ਬਾਜ਼ਾਰ ਆਈਆਂ
ਸੋਹਣਿਆ, ਕਾਰਾਂ ਬਾਜ਼ਾਰ ਆਈਆਂ,
ਦੋ ਝਿੜਕ ਨਾ ਦੇਵੀਂ ਸੋਹਣਿਆ,
ਝਿੜਕ ਨਾ ਦੇਵੀਂ ਸੋਹਣਿਆ,
ਵੇ ਅੱਖਾਂ ਕਰਨ
ਦੀਦਾਰ ਆਈਆਂ ਸੋਹਣਿਆ, ਵੇ ਅੱਖਾਂ ਕਰਨ ਦੀਦਾਰ ਆਈਆਂ।
ਕੋਠੇ ਤੇ ਕਿੱਲ ਮਾਹੀਆ,
ਕੋਠੇ ਤੇ ਕਿੱਲ ਮਾਹੀਆ, ਹੋ ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਦਿਲ ਮਾਹੀਆ।
ਸੋਹਣਿਆ ਵੇ
ਸਾਡਾ ਰੋਂਦਾ ਏ ਦਿਲ ਮਾਹੀਆ।
ਪਾਣੀ ਵਿੱਚ ਵੀ ਲਕੀਰਾਂ ਨੇ।
ਓਏ।
ਪਾਣੀ ਵਿੱਚ ਵੀ ਲਕੀਰਾਂ ਨੇ। ਦੁਨੀਆ ਨੇ ਜੱਗ ਖੱਟਿਆ,
ਦੁਨੀਆ ਨੇ ਜੱਗ ਖੱਟਿਆ,
ਰੱਬ ਖੱਟਿਆ ਫਕੀਰਾਂ ਨੇ।
ਕਿਆ ਬਾਤ, ਕਿਆ ਬਾਤ।
ਰੱਬ ਖੱਟਿਆ ਫਕੀਰਾਂ ਨੇ।
ਸੋਨੇ ਦਾ ਜੱਗ ਮਾਹੀਆ, ਹਾਏ ਸੋਨੇ ਦਾ ਜੱਗ ਹੋਵੇ, ਇਸ਼ਕ ਦੇ ਡੰਗਿਆਂ ਦਾ,
ਇਸ਼ਕ ਦੇ ਡੰਗਿਆਂ ਦਾ
ਕੋਈ ਸ਼ਹਿਰ ਅਲੱਗ ਹੋਵੇ, ਕੋਈ ਸ਼ਹਿਰ ਅਲੱਗ ਹੋਵੇ।
ਦੋ ਟੱਪੇ ਸੁਣਾਉਣ ਲੱਗਿਆ, ਦੋ ਟੱਪੇ ਗਾਣੇ। ਓ ਗੱਡੀ ਆ ਗਈ ਏ ਟੇਸਣ ਤੇ,
ਹਾਏ।
ਗੱਡੀ ਆ ਗਈ ਏ ਟੇਸਣ ਤੇ। ਵੇ ਪਰਾਂ ਹੋ ਕੇ ਖੜ੍ਹ ਬਾਬੂ, ਪਰਾਂ ਹੋ ਕੇ
ਖੜ੍ਹ ਬਾਬੂ, ਮਾਹੀਆ ਦੇਖਣ ਦੇ, ਸੋਹਣਿਆ ਸਾਨੂੰ ਮਾਹੀਆ ਦੇਖਣ ਦੇ।
ਸਾਨੂੰ ਕੀ ਕਹਿੰਦਾ? ਓ ਗੱਡੀ ਚੱਲਦੀ ਖਲੋ ਗਈ ਏ।
ਹਾਏ, ਚੱਲਦੀ ਖਲੋ ਗਈ ਏ।
ਗੱਡੀ ਨੀ ਜਿਹਦੇ ਲਈ ਤੂੰ ਆਈ,
ਜਿਹਦੇ ਲਈ
ਤੂੰ ਆਈ, ਉਹਦੀ ਬਦਲੀ
ਹੋ ਗਈ ਏ। ਸੋਹਣਿਆ, ਉਹਦੀ ਬਦਲੀ ਹੋ ਗਈ
ਗਈ ਏ।